Waheguru ji ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਗੱਲ ਕਰਨਾ ਚਾਹੁੰਦੀ ਹਾਂ ਕਿ ਅਸੀਂ ਸਰੋਵਰਾਂ 'ਚ ਇਸ਼ਨਾਨ ਕਿਉਂ ਕਰਦੇ ਹਾਂ? ਸਿੱਖੀ ਦੇ ਵਿੱਚ ਸਰੋਵਰ ਦੇ ਇਸ਼ਨਾਨ ਨੂੰ ਕੀ ਮਹੱਤਵਤਾ ਹੈ? ਬਹੁਤ ਹੀ ਪੁਰਾਣੇ ਸਮੇਂ ਤੋਂ ਸਾਡੇ ਬਜ਼ੁਰਗਾਂ ਕੋਲੋਂ ਅਸੀਂ ਇਹ ਸੁਣਿਆ ਸੀ ਕਿ ਜਦੋਂ ਬੰਦਾ ਚੱਲ ਕੇ ਕਿਸੇ ਗੁਰਦੁਆਰੇ ਦੇ ਦਰਸ਼ਨ ਕਰਨ ਲਈ ਜਾਂਦਾ ਸੀ ਤਾਂ ਥੱਕ ਹਾਰ ਕੇ, ਪੁਰਾਣੇ ਜ਼ਮਾਨੇ ਦੇ ਵਿੱਚ ਟਰਾਂਸਪੋਰਟੇਸ਼ਨ ਨਹੀਂ ਹੁੰਦੇ ਸੀ, ਤਾਂ ਪੈਦਲ ਚੱਲ ਕੇ ਜਾਂ ਕਿਸੇ ਹੋਰ ਢੰਗ ਨਾਲ ਬਹੁਤ ਹੀ ਟਾਈਮ ਚੱਲ ਕੇ ਜਾਣਾ ਪੈਂਦਾ ਸੀਗਾ। ਔਰ ਸਰੋਵਰਾਂ ਦਾ ਨਿਰਮਾਣ ਇਸ ਕਰਕੇ ਕੀਤਾ ਗਿਆ ਸੀ ਕਿ ਆਉਣ ਦੇ ਬਾਅਦ ਇਸ਼ਨਾਨ ਕਰਕੇ, ਫਰੈਸ਼ ਹੋ ਕੇ, ਆਪਣੀ ਥਕਾਵਟ, ਆਪਣੀ ਮੈਲ ਨੂੰ ਸਾਫ਼ ਕਰਕੇ, ਆਪਣੀ ਦਰਸ਼ਨ ਕਰਨ ਤੋਂ ਪਹਿਲੇ ਇਸ਼ਨਾਨ ਕੀਤਾ ਜਾਵੇ, ਲੰਗਰ ਛਕਣ ਤੋਂ ਪਹਿਲੇ ਇਸ਼ਨਾਨ ਕੀਤਾ ਜਾਵੇ, ਜੋ ਕਿ ਇੱਕ ਬਹੁਤ ਹੀ ਨੈਚੁਰਲ ਸੀ। ਔਰ ਉਹਦੇ ਅੰਦਰ ਸਾਡੇ ਬਜ਼ੁਰਗਾਂ ਨੇ ਇਹ ਵੀ ਕਿਹਾ ਕਿ ਅਗਰ ਅਸੀਂ ਇਸ਼ਨਾਨ, ਕਿਉਂਕਿ ਬੱਚੇ ਨਹੀਂ ਕਰਦੇ ਸੀ, ਤਾਂ ਉਹਨਾਂ ਨੂੰ ਸਮਝਾਉਣ ਲਈ ਵੀ ਇਹ ਗੱਲ ਕਹੀ ਕਿ ਸਰੋਵਰ 'ਚ ਇਸ਼ਨਾਨ ਕਰਨ ਨਾਲ ਸਾਰੇ ਦੁੱਖ, ਦਰਿੱਦਰ, ਕਲੇਸ਼, ਸਾਰੀ ਚੀਜ਼ ਮਿਟ ਜਾਂਦੀ ਹੈ, ਕਿਉਂਕਿ ਬੰਦਾ ਲਾਈਫ 'ਚ ਇੰਨਾ ਥੱਕ ਜਾਂਦਾ ਹੈ ਕਰ ਕਰਕੇ, ਜ਼ਿੰਮੇਦਾਰੀਆਂ ਨਿਭਾ ਨਿਭਾ ਕੇ। ਤਾਂ ਇੱਕ ਮਾਨਿਅਤਾ ਸੀਗੀ ਕਿ ਜਦੋਂ ਤੁਸੀਂ ਸਰੋਵਰ 'ਚ ਇਸ਼ਨਾਨ ਕਰੋਗੇ ਤਾਂ ਤੁਹਾਡੇ ਸਾਰੇ ਦੁੱਖ, ਕਲੇਸ਼, ਦਰਿੱਦਰ, ਬਿਮਾਰੀਆਂ, ਹਰ ਚੀਜ਼ ਦੂਰ ਹੋ ਜਾਏਗੀ, ਤੁਹਾਨੂੰ ਆਤਮਾ ਨੂੰ ਸ਼ਾਂਤੀ ਮਿਲੇਗੀ, ਆਤਮਾ ਦੀ ਸਫਾਈ ਹੋਏਗੀ। ਪਰ ਸਰੋਵਰਾਂ 'ਚ ਇਸ਼ਨਾਨ ਕਰਨ ਨਾਲ ਆਤਮਾ ਦੀ ਸ਼ਾਂਤੀ ਮਿਲਦੀ ਹੈ? ਅਗਰ ਉਹ ਸ਼ਾਂਤੀ ਮਿਲਦੀ ਹੈ ਤਾਂ ਫਿਰ ਇੰਨੀ ਅਸ਼ਾਂਤੀ ਕਿਉਂ ਹੈ? ਅਸੀਂ ਸਰੋਵਰ 'ਚ ਇਸ਼ਨਾਨ ਕਰਕੇ ਵੀ ਸ਼ਾਂਤ ਕਿਉਂ ਨਹੀਂ ਹੁੰਦੇ? ਸਰੋਵਰ ਦੇ ਜਲ ਨੂੰ ਭਰ ਕੇ ਅਸੀਂ ਆਪਣੇ ਘਰ 'ਚ ਅੰਮ੍ਰਿਤ ਦਾ ਨਾਮ ਦੇ ਕੇ ਉਹਨੂੰ ਸਟੋਰ ਕਰਕੇ ਰੱਖਦੇ ਹਾਂ ਕਿ ਦੁੱਖ ਤਕਲੀਫ 'ਚ ਜਾਂ ਕਿਸੇ ਬਿਮਾਰੀ 'ਚ ਜਾਂ ਆਪਣੇ ਘਰ ਦੇ ਵਾਤਾਵਰਨ ਨੂੰ ਸ਼ੁੱਧ ਕਰਨ ਲਈ ਅਸੀਂ ਆਪਣੇ ਘਰ 'ਚ ਰੱਖਦੇ ਹਾਂ, ਬਹੁਤ ਹੀ ਸੰਭਾਲ ਕੇ ਰੱਖਦੇ ਹਾਂ। ਫਿਰ ਅਸੀਂ ਜਦ ਅੰਮ੍ਰਿਤ ਦੀ ਨਾਮ ਪਾਣੀ ਨੂੰ ਦਿੰਦੇ ਹਾਂ, ਜਲ ਨੂੰ ਦਿੰਦੇ ਹਾਂ, ਤਾਂ ਉਹ ਪੀਣ ਦੇ ਬਾਅਦ 'ਚ ਵੀ ਸਾਡੀ ਆਤਮਾ ਦੀ ਸ਼ੁੱਧੀ ਕਿਉਂ ਨਹੀਂ ਹੁੰਦੀ? ਜਦ ਸਾਡੇ ਵਿਚਾਰਾਂ ਦੀ ਸ਼ੁੱਧੀ ਬਹੁਤ ਜ਼ਰੂਰੀ ਹੈ ਤਾਂ ਫਿਰ ਸਾਡੀ ਆਤਮਾ ਦੀ ਸ਼ੁੱਧੀ ਕਿਉਂ ਨਹੀਂ ਹੁੰਦੀ? ਆਤਮਾ ਦੀ ਸ਼ੁੱਧੀ ਕਿਸ ਤਰ੍ਹਾਂ ਹੋਗੀ? ਜਦ ਤੁਸੀਂ ਅੱਛੇ ਵਿਚਾਰ ਸੋਚੋਗੇ, ਜਦ ਤੁਸੀਂ ਦੂਸਰੇ ਦਾ ਬੁਰਾ ਸੋਚਣਾ ਬੰਦ ਕਰ ਦੋਗੇ, ਜਦ ਤੁਸੀਂ ਆਪਣੇ ਵਿਚਾਰਾਂ ਨੂੰ, ਆਪਣੇ ਦੁੱਖ ਤਕਲੀਫਾਂ ਨੂੰ ਆਪਣੇ ਗੁਰੂ ਨਾਲ ਸ਼ੇਅਰ ਕਰੋਗੇ ਤਾਂ ਤੁਹਾਨੂੰ ਆਪਣੇ ਆਪ ਜਵਾਬ ਆਏਗਾ। ਕਰਮਾਂ ਦੇ ਹਿਸਾਬ ਨਾਲ ਜਾਂ ਜ਼ਿੰਮੇਦਾਰੀਆਂ ਦੇ ਹਿਸਾਬ ਨਾਲ ਇਨਸਾਨ ਵੱਡਾ ਛੋਟਾ ਨਹੀਂ ਹੁੰਦਾ। ਇਨਸਾਨ ਵੱਡਾ ਛੋਟਾ ਆਪਣੇ ਵਿਚਾਰਾਂ ਦੇ ਹਿਸਾਬ ਨਾਲ ਹੁੰਦਾ ਹੈ। ਕਿਸੇ ਕੋਲ ਬਹੁਤ ਜ਼ਿਆਦਾ ਪੈਸਾ ਹੈ, ਕਿਸੇ ਕੋਲ ਬਹੁਤ ਜ਼ਿਆਦਾ ਪ੍ਰਾਪਰਟੀ ਹੈ, ਕਿਸੇ ਦੀ ਬਹੁਤ ਵੱਡੀ ਪੋਜੀਸ਼ਨ ਹੈ ਜਾਂ ਕਿਸੇ ਦਾ ਕੁਝ ਵੀ ਹੈ, ਉਹਨੂੰ ਦੇਖ ਕੇ ਸੜਨਾ ਬੰਦ ਕਰਾਂਗੇ, ਉਹਦੇ ਨਾਲ ਕੰਪੈਰੀਜ਼ਨ ਬੰਦ ਕਰਾਂਗੇ ਤਾਂ ਸਾਨੂੰ ਕੋਈ ਪ੍ਰੋਬਲਮ ਨਹੀਂ ਹੋਏਗੀ। ਇੱਕ ਦੂਜੇ ਨੂੰ ਦੇਖ ਕੇ ਸੜਾਂਗੇ ਤਾਂ ਜ਼ਰੂਰ ਉਸ ਚੀਜ਼ ਤੋਂ ਅਸੀਂ ਦੁਖੀ ਰਹਾਂਗੇ, ਬਿਮਾਰ ਰਹਾਂਗੇ, ਪਰੇਸ਼ਾਨ ਰਹਾਂਗੇ। ਸਰੋਵਰਾਂ ਦੇ ਇਸ਼ਨਾਨ ਔਰ ਅੰਮ੍ਰਿਤ ਜੋ ਜਲ ਹੈ, ਉਹਨੂੰ ਪੀ ਕੇ ਵੀ ਸਾਨੂੰ ਸ਼ਾਂਤੀ ਨਹੀਂ ਮਿਲਣੀ।
ਦਰਬਾਰ ਸਾਹਿਬ ਦੇ ਜਾਂ ਗੁਰਦੁਆਰਿਆਂ ਦੇ ਸਰੋਵਰ ਦੇ ਜਲ ਨੂੰ ਅੰਮ੍ਰਿਤ ਇਸੇ ਲਈ ਕਿਹਾ ਗਿਆ ਸੀ ਕਿ ਇੱਕ ਬਹੁਤ ਹੀ ਆਸਾਨ ਤਰੀਕਾ ਹੈ ਦੁਨੀਆ ਨੂੰ ਸਮਝਾਉਣ ਦਾ ਕਿ ਤੁਸੀਂ ਜਲ ਛਕ ਲਿਆ ਹੈ ਤਾਂ ਤੁਹਾਡਾ ਅੰਦਰ ਸ਼ੀਤਲ ਹੋ ਗਿਆ ਹੈ, ਅੰਦਰ ਦੀ ਗਰਮੀ ਸ਼ਾਂਤ ਹੋ ਗਈ ਹੈ। ਉਹਦਾ ਕਹਿਣ ਦਾ ਮਤਲਬ ਇਹ ਹੁੰਦਾ ਸੀ ਕਿ ਆਪਣੇ ਅੰਦਰ ਤੁਸੀਂ ਸ਼ਾਂਤੀ ਦਿਓ, ਆਪਣੇ ਜੋ ਤੁਹਾਡੇ ਵਿਚਾਰ ਨੇ ਗਲਤ ਜਾਂ ਅੱਛੇ, ਉਹਨਾਂ ਨੂੰ ਤੁਸੀਂ ਸਟੇਬਿਲਿਟੀ ਦਿਓ, ਅੱਛੇ ਵਿਚਾਰਾਂ ਨੂੰ ਸਟੇਬਿਲਿਟੀ ਦਿਓ, ਬੁਰੇ ਵਿਚਾਰਾਂ ਨੂੰ ਰੋਕੋ। ਕਿਸੇ ਨਾ ਕਿਸੇ ਢੰਗ ਨਾਲ ਸਾਡੇ ਗੁਰੂਆਂ ਨੇ, ਸਾਡੇ ਬਜ਼ੁਰਗਾਂ ਨੇ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਪਰ ਜਿੱਦਾਂ ਜਿੱਦਾਂ ਸਾਇੰਸ ਬਦਲ ਰਹੀ ਹੈ, ਟੈਕਨੋਲੋਜੀ ਬਦਲ ਰਹੀ ਹੈ ਔਰ ਦੁਨੀਆ ਬਦਲ ਰਹੀ ਹੈ, ਬੱਚੇ ਬਹੁਤ ਜ਼ਿਆਦਾ ਐਜੂਕੇਟਿਡ ਹੋ ਗਏ ਨੇ, ਤਾਂ ਸਾਡੇ ਇਹਨਾਂ ਵਿਚਾਰਾਂ 'ਚ ਥੋੜ੍ਹਾ ਜਿਹਾ ਬਦਲਾਵ ਹੋ ਗਿਆ ਹੈ। ਅਸੀਂ ਤਾਂ ਮੰਨਦੇ ਹਾਂ, ਪਰ ਇਸ ਚੀਜ਼ ਦੀ ਕੀ ਗਰੰਟੀ ਹੈ ਕਿ ਸਾਡੇ ਬੱਚੇ ਵੀ ਅੱਗੋਂ ਮੰਨਣਗੇ? ਬੱਚੇ ਤਾਂ ਮੰਨਣਗੇ ਕਿ ਇਹ ਚੀਜ਼ ਜ਼ਰੂਰੀ ਹੈ। ਅਸੀਂ ਇਹ ਚੀਜ਼ ਨੂੰ ਜ਼ਰੂਰੀ ਤਾਂ ਕਰਾਂਗੇ ਜਦੋਂ ਕੰਟਰੋਵਰਸ਼ੀਅਲ ਸਟੇਟਮੈਂਟਸ ਬੰਦ ਕਰਾਂਗੇ। ਹਾਂ ਕਿ ਇਹ ਜ਼ਰੂਰੀ ਹੈ ਔਰ ਇਹੀ ਸੱਚ ਹੈ, ਜਦੋਂ ਇਹ ਸਾਰੇ ਮੰਨਣਗੇ ਤਾਂ ਇਸ ਜਲ ਨੂੰ ਅੰਮ੍ਰਿਤ ਸਮਝ ਲਿਆ ਜਾਏਗਾ। ਅਸੀਂ ਗੁਰਦੁਆਰਿਆਂ ਦੇ ਵਿੱਚ ਰੋਜ਼ ਸਵੇਰੇ ਸ਼ਾਮ ਮੱਥਾ ਟੇਕਣ ਜਾਂਦੇ ਹਾਂ, ਅਸੀਂ ਘਰ ਦੇ ਵਿੱਚ ਪੂਜਾ ਪਾਠ ਕਰਦੇ ਹਾਂ, ਪਰ ਸਾਡੇ ਆਤਮਾ ਨੂੰ ਫਿਰ ਵੀ ਸ਼ਾਂਤੀ ਨਹੀਂ ਮਿਲਦੀ। ਕਿਉਂ? ਕਿਉਂਕਿ ਆਪਣੀ ਜ਼ਿੰਦਗੀ ਦੇ ਰੋਜ਼ਮੱਰਾ ਦੀ ਜ਼ਰੂਰਤਾਂ ਔਰ ਰਿਸ਼ਤੇਦਾਰੀਆਂ ਦੀਆਂ ਰਿਸਪੋਂਸੀਬਿਲਿਟੀਆਂ ਨੂੰ ਔਰ ਰਿਸ਼ਤਿਆਂ 'ਚ ਅੱਜ ਅਸੀਂ ਇੰਨੇ ਫਸ ਚੁੱਕੇ ਹਾਂ ਕਿ ਸਾਨੂੰ ਗੁਰੂ ਕਿਤੇ ਨਜ਼ਰ ਨਹੀਂ ਆਉਂਦੇ। ਅਸੀਂ ਗੁਰਦੁਆਰੇ ਇਸ ਲਈ ਜਾਂਦੇ ਹਾਂ ਕਿ ਅਸੀਂ ਆਪਣੀਆਂ ਝੋਲੀਆਂ ਅੱਡ ਕੇ ਉੱਥੇ ਅਰਦਾਸਾਂ ਕਰਦੇ ਹਾਂ ਕਿ ਸਾਨੂੰ ਇਹ ਚੀਜ਼ ਚਾਹੀਦੀ ਹੈ, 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 ਸਾਨੂੰ ਇਹ ਤਰੱਕੀ ਚਾਹੀਦੀ ਹੈ, ਅਸੀਂ ਇੱਦਾਂ ਵਿਆਹ ਕਰਵਾਉਣਾ ਹੈ, ਬੱਚਿਆਂ ਦੇ ਵਿਆਹ ਕਰਾਉਣੇ ਨੇ, ਸਾਨੂੰ ਇਹ ਦੇ ਦਿਓ, ਸਾਨੂੰ ਬਾਹਰ ਭੇਜ ਦਿਓ, ਸਾਨੂੰ ਪੁੱਤਰ ਦੀ ਦਾਤ ਦੇ ਦਿਓ। ਕਿਉਂ ਮੰਗਦੇ ਹਾਂ ਅਸੀਂ ਉਹਦੇ ਕੋਲੋਂ? ਕਿ ਗੁਰੂ ਨੂੰ ਨਹੀਂ ਪਤਾ ਕਿ ਸਾਨੂੰ ਕੀ ਚਾਹੀਦਾ ਹੈ? ਕਿ ਗੁਰੂ ਅਣਜਾਣ ਹੈ? ਗੁਰੂ ਆਪਣੇ ਸਿੱਖ ਨਾਲ ਜੁੜਿਆ ਨਹੀਂ ਹੈ? ਜਾਂ ਆਪਣੇ ਸਿੱਖ ਦੀ ਦੁਵਿਧਾ ਗੁਰੂ ਨੂੰ ਨਜ਼ਰ ਨਹੀਂ ਆਉਂਦੀ? ਕਿਉਂ ਮੰਗਦੇ ਹਾਂ ਅਸੀਂ? ਅਸੀਂ ਗੁਰਦੁਆਰਿਆਂ 'ਚ ਜਾਂਦੇ ਹੀ ਮੰਗਣ ਲਈ ਹਾਂ। ਅਸੀਂ ਗੁਰਦੁਆਰੇ ਅਗਰ ਸ਼ਾਂਤੀ ਲਈ, ਗੁਰੂ ਦੇ ਨਾਲ ਬੈਠਣ ਲਈ ਜਾਈਏ ਤਾਂ ਗੁਰੂ ਜ਼ਰੂਰ ਸਾਡੇ ਨਾਲ ਬੈਠੇਗਾ। ਅਸੀਂ ਉੱਥੇ ਜਾ ਕੇ ਕੰਟਰੋਵਰਸੀ ਕਰਦੇ ਹਾਂ, ਅਸੀਂ ਉੱਥੇ ਜਾ ਕੇ ਲੜਾਈਆਂ ਕਰਦੇ ਹਾਂ, ਅਸੀਂ ਉੱਥੇ ਜਾ ਕੇ ਪਾਰਟੀਬਾਜ਼ੀ ਕਰਦੇ ਹਾਂ। ਅਸੀਂ ਲੋਕਾਂ ਨੂੰ ਇਹ ਕਹਿੰਦੇ ਹਾਂ ਕਿ ਗੁਰਦੁਆਰਿਆਂ 'ਚ ਨਹੀਂ ਜਾਣਾ ਚਾਹੀਦਾ ਕਿਉਂਕਿ ਉਹ ਪ੍ਰਬੰਧਕ ਉੱਥੇ ਉੱਦਾਂ ਦੇ ਨੇ। ਗੁਰਦੁਆਰਿਆਂ 'ਚ ਮੱਥਾ ਟੇਕਣ ਲਈ ਪੈਸੇ ਨਾ ਪਾਓ, ਲੰਗਰਾਂ ਲਈ ਪੈਸੇ ਨਾ ਦਿਓ ਕਿ ਪ੍ਰਬੰਧਕ ਘਰ ਲੈ ਜਾਂਦੇ ਨੇ ਲੰਗਰ। ਗੁਰਦੁਆਰਿਆਂ ਨੂੰ ਕਿਸੇ ਵੀ ਤਰੀਕੇ ਨਾਲ ਪੈਸੇ ਦੀ ਏਡ ਨਾ ਕਰੋ ਕਿ ਉਹ ਪਰਸਨਲ ਯੂਜ਼ ਕੀਤੇ ਜਾਂਦੇ ਨੇ। ਤਾਂ ਮੈਂ ਉਹਨਾਂ ਲੋਕਾਂ ਨੂੰ ਪੁੱਛਦੀ ਹਾਂ ਕਿ ਜਦੋਂ ਸਾਡੇ ਗੁਰੂਆਂ ਨੇ ਇਹ ਸ਼ੁਰੂ ਕੀਤੀ ਸੀ ਪ੍ਰਥਾ, ਤਾਂ ਕੀ ਸੋਚ ਕੇ ਕੀਤੀ ਸੀ? ਅਸੀਂ ਆਪਣੇ ਗੁਰੂਆਂ ਦੀ ਇੱਜ਼ਤ ਕਰਨੀ ਹੈ, ਅਸੀਂ ਆਪਣੀ ਜ਼ਿੱਦ ਦੀ ਇੱਜ਼ਤ ਨਹੀਂ ਕਰਨੀ। ਅਸੀਂ ਲੋਕਾਂ ਨੂੰ ਉਹ ਨਹੀਂ ਮਨਵਾਉਣਾ ਜੋ ਅਸੀਂ ਸੋਚਦੇ ਹਾਂ, ਅਸੀਂ ਲੋਕਾਂ ਨੂੰ ਉਹ ਕਰਨ ਨੂੰ ਕਹਿਣਾ ਹੈ ਜੋ ਗੁਰੂ ਨੇ ਕਰਨ ਨੂੰ ਕਿਹਾ।
ਹਫ਼ਤੇ 'ਚ ਇੱਕ ਦਿਨ ਅਸੀਂ ਗੁਰਦੁਆਰੇ ਜਾਂਦੇ ਹਾਂ, ਕਿਸ ਲਈ? ਕਿ ਇੱਕ ਦੂਜੇ ਨੂੰ ਮਿਲ ਸਕੀਏ, ਇਕੱਠੇ ਖਾਣਾ ਖਾ ਸਕੀਏ, ਗੁਰੂ ਦੀ ਬਾਣੀ 'ਤੇ ਡਿਸਕਸ ਕਰ ਸਕੀਏ, ਬਾਣੀ ਨੂੰ ਕੀਰਤਨ ਦੇ ਰੂਪ 'ਚ ਸੁਣ ਸਕੀਏ। ਫਿਰ ਸਾਡੇ ਅੰਦਰ ਇੰਨਾ ਕੜਵਾਹਟ ਕਿਉਂ, ਇੰਨੀ ਜ਼ਿੱਦ ਕਿਉਂ? ਕਿਉਂ ਅਸੀਂ ਇੱਕ ਦੂਜੇ 'ਤੇ ਇੰਨੇ ਹਾਵੀ ਹਾਂ? ਕਿਉਂ ਅਸੀਂ ਇੰਨੇ ਜ਼ਿਆਦਾ ਅਸ਼ਾਂਤ ਹਾਂ? ਸਵਾਲ ਪੁੱਛੋ ਆਪਣੇ ਆਪ ਕੋਲੋਂ। ਅੱਜ ਉਹ ਗੁਰੂ ਘਰੋਂ ਦੀ ਗੁਰੂ ਦੀ ਬਾਣੀ ਨੂੰ ਸਿਰਫ ਅਕਸ਼ਰ ਔਰ ਕਿਤਾਬ ਸਮਝ ਕੇ ਛੱਡ ਦਿੱਤਾ ਗਿਆ ਹੈ। ਆਪਣੇ ਗੁਰੂਆਂ ਨੂੰ ਸਿਰਫ ਫੋਟੋ ਦੇ ਫਰੇਮ 'ਚ ਮੜ੍ਹ ਕੇ ਅਸੀਂ ਟੰਗ ਦਿੱਤਾ ਹੈ ਕਿ ਅੱਜ ਅਸੀਂ ਉਹਨਾਂ ਨੂੰ ਕੋਈ ਇੰਪੋਰਟੈਂਸ ਨਹੀਂ ਦਿੰਦੇ। ਅਗਰ ਦਿੰਦੇ ਹਾਂ ਤਾਂ ਦੁਨੀਆ 'ਚ ਜੋ ਅੱਜ ਹੋ ਰਿਹਾ ਹੈ, ਕੀ ਹੈ? ਕਿਉਂ ਅਸੀਂ ਇੱਕ ਦੂਜੇ ਦੇ ਦੁਸ਼ਮਣ ਬਣੇ ਹੋਏ ਹਾਂ? ਕਿਉਂ ਅਸੀਂ ਇੱਕ ਦੂਜੇ ਦੇ ਨਾਲ ਨਹੀਂ ਖੜ੍ਹਦੇ? ਕੀ ਕਮੀ ਹੈ ਅੱਜ ਦੀ ਸੁਸਾਇਟੀ 'ਚ? ਕੀ ਕਮੀ ਹੋ ਗਈ ਹੈ ਇੱਦਾਂ ਦੀ, ਜੋ ਅਸੀਂ ਇੱਦਾਂ ਦੇ ਕੰਮ ਕਰ ਰਹੇ ਹਾਂ? ਕਿਸੇ ਨੂੰ ਦੇਖ ਕੇ ਅਸੀਂ ਖੁਸ਼ ਨਹੀਂ ਹੁੰਦੇ। ਕੋਈ ਤਰੱਕੀ ਕਰ ਰਿਹਾ ਹੈ ਤਾਂ ਅਸੀਂ ਸੜਦੇ ਹਾਂ। ਕਿਉਂ? ਕੀ ਕਮੀ ਹੋ ਗਈ ਹੈ ਸਾਡੇ 'ਚ ਇੱਦਾਂ ਦੀ? ਮੇਰੇ ਭਰਾਵੋ, ਇੱਕ ਵਾਰ ਗੁਰੂ ਨਾਲ ਜੁੜ ਕੇ ਤਾਂ ਦੇਖੋ, ਬਿਨਾਂ ਮੰਗੇ ਉਹਦੇ ਦਰਸ਼ਨ ਕਰਕੇ ਤਾਂ ਦੇਖੋ। ਤੁਸੀਂ ਇੱਕ ਕਦਮ ਚੱਲੋਗੇ ਤਾਂ ਉਹ 1000 ਕਦਮ ਅੱਗੇ ਹੋ ਕੇ ਚੱਲੇਗਾ ਤੁਹਾਡੇ ਨਾਲ, ਤੁਹਾਨੂੰ ਬੁਲਾਏਗਾ, ਤੁਹਾਨੂੰ ਲੈਣ ਆਏਗਾ। ਮੈਂ ਇਹ ਚੀਜ਼ ਪ੍ਰਤੱਖ ਦੇਖੀ ਹੈ ਆਪਣੀ ਜ਼ਿੰਦਗੀ ਦੇ ਵਿੱਚ। ਮੈਂ ਜੋ ਦੇਖਿਆ ਹੈ, ਪਰਮਾਤਮਾ ਦਾ ਅਜੀਬ ਕਰਿਸ਼ਮਾ ਦੇਖਿਆ ਹੈ। ਮੈਂ ਕਦੇ ਲੇਟ ਹੁੰਦੀ ਸੀ ਗੁਰਦੁਆਰੇ ਜਾਣ ਨੂੰ ਤਾਂ ਮੈਨੂੰ ਇੰਨਾ ਡਰ ਲੱਗਦਾ ਸੀ ਕਿ ਅਰਦਾਸ ਨਾ ਹੋ ਗਈ ਹੋਏ, ਔਰ ਮੈਂ ਪ੍ਰਾਰਥਨਾ ਕਰਦੀ ਸੀ, ਬਾਬਾ ਜੀ, ਥੋੜ੍ਹਾ ਜਿਹਾ ਵੇਟ ਹੋਰ ਕਰ ਲਿਓ, ਬਹੁਤ ਟਰੈਫਿਕ ਹੈ, ਮੈਂ ਲੇਟ ਹੋ ਗਈ ਹਾਂ, ਤੁਹਾਡੀ ਅਰਦਾਸ ਤੋਂ ਪਹਿਲੇ ਪਹੁੰਚਣਾ ਹੈ। ਤਾਂ ਸੱਚਮੁੱਚ ਅਰਦਾਸ ਤੋਂ ਪਹਿਲੇ ਹੀ ਪਹੁੰਚ ਜਾਂਦੀ ਸੀ। ਪਰਮਾਤਮਾ ਕੋਲੋਂ ਮੈਂ ਉਸ ਲਾਇਕ ਵੀ ਨਹੀਂ ਜੋ ਪਰਮਾਤਮਾ ਨੇ ਮੈਨੂੰ ਦਿੱਤਾ ਹੈ। ਮੈਂ ਸਿਰਫ ਉਹਦੇ ਕੋਲੋਂ ਇਹ ਚੀਜ਼ ਮੰਗਦੀ ਸੀ ਕਿ ਪਰਮਾਤਮਾ, ਤੂੰ ਜ਼ਿੰਦਗੀ ਦਿੱਤੀ ਹੈ, ਤੂੰ ਹਿੰਮਤ ਦੇਈਂ ਹਰ ਚੀਜ਼ ਨੂੰ ਸਹਿਣ ਕਰਨ ਦੀ। ਤਾਂ ਪਰਮਾਤਮਾ ਨੂੰ ਹਰ ਟਾਈਮ ਮੈਂ ਆਪਣੇ ਨਾਲ ਸਮਝਿਆ ਹੈ। ਜਦ ਪਰਮਾਤਮਾ ਨਾਲ ਹੁੰਦਾ ਹੈ, ਮੈਂ YouTube 'ਤੇ ਵੀਡੀਓ ਬਣਾ ਕੇ ਆਪਣੇ ਭਰਾਵਾਂ ਦੀ ਸੁੱਖ ਸ਼ਾਂਤੀ ਲਈ, ਉਹਨਾਂ ਦੇ ਨਸ਼ੇ ਛੁਡਾਉਣ ਲਈ, ਦਾਜ ਨੂੰ ਬੰਦ ਕਰਨ ਲਈ ਕਿਉਂ ਕਹਿ ਰਹੀ ਹਾਂ? ਕਿਉਂਕਿ ਮੈਂ ਖੁਸ਼ ਹਾਂ ਆਪਣੇ ਧਰਮ ਤੋਂ, ਆਪਣੇ ਹਰ ਚੀਜ਼ ਤੋਂ। ਤਾਂ ਮੈਂ ਦੂਸਰਿਆਂ ਦੀ ਖੁਸ਼ੀ ਦੀ ਅਰਦਾਸ ਕਰ ਰਹੀ ਹਾਂ, ਦੂਸਰਿਆਂ ਦੀ ਖੁਸ਼ੀ ਮੰਗ ਰਹੀ ਹਾਂ ਕਿ ਤੁਸੀਂ ਵੀ ਖੁਸ਼ ਰਹੋ, ਕਿਉਂਕਿ ਮੇਰੇ ਗੁਰੂ ਨੇ ਮੈਨੂੰ ਇਹ ਹੁਕਮ ਦਿੱਤਾ ਹੈ ਔਰ ਹਰ ਚੀਜ਼ 'ਚ, ਮੇਰੇ ਹਰ ਸ਼ਬਦ 'ਚ ਉਹ ਸ਼ਾਮਿਲ ਹੈ। ਕਿਉਂਕਿ ਮੈਂ ਨਹੀਂ ਸੋਚਿਆ ਸੀ ਕਿ ਮੈਂ ਕਦੀ ਇਹ ਕਰਾਂਗੀ। ਮੈਂ ਉਹਨਾਂ ਨੂੰ ਜ਼ਰੂਰ ਇਹ ਕਿਹਾ ਸੀ ਕਿ ਪਰਮਾਤਮਾ, ਹੁਣ ਅੱਗੇ ਦੱਸ ਮੈਂ ਕੀ ਕਰਨਾ ਹੈ। ਤਾਂ ਉਹਨਾਂ ਨੇ ਮੈਨੂੰ ਇਹ ਰਾਹ ਦਿਖਾਇਆ, ਤਾਂ ਮੈਂ ਉਸ ਰਾਹ 'ਤੇ ਚੱਲੀ ਹਾਂ। ਇਸ ਰਾਹ 'ਤੇ ਚੱਲਣ ਲਈ ਤੁਸੀਂ ਵੀ ਮੇਰੇ ਨਾਲ ਚੱਲੋ, ਉਸ ਗੁਰੂ 'ਤੇ ਵਿਸ਼ਵਾਸ ਕਰਕੇ ਦੇਖੋ, ਜ਼ਿੰਦਗੀ 'ਚ ਕਦੇ ਕੋਈ ਦੁੱਖ ਨਹੀਂ ਆਏਗਾ। ਆਪਣੀ ਜ਼ਿੰਦਗੀ ਦਾ ਹਰ ਫੈਸਲਾ ਉਸ ਗੁਰੂ 'ਤੇ ਛੱਡ ਦਿਓ। ਇਨਸਾਨ ਦੀ ਉਤਪਤੀ ਦੋ ਸ਼ਰੀਰਾਂ ਦੇ ਮਿਲਣ ਨਾਲ ਜ਼ਰੂਰ ਹੁੰਦੀ ਹੈ, ਪਰ ਅਗਰ ਪਰਮਾਤਮਾ ਨਾ ਚਾਹੇ ਤਾਂ ਕੁਛ ਨਹੀਂ ਹੋ ਸਕਦਾ। ਮੈਂ ਇਹੀ ਚੀਜ਼ ਮੰਨਦੀ ਹਾਂ। ਤਾਂ ਮੇਰੇ ਪਰਮਾਤਮਾ 'ਤੇ ਵਿਸ਼ਵਾਸ ਕਰੋ, ਆਪਣੇ ਆਪ 'ਤੇ ਵਿਸ਼ਵਾਸ ਕਰੋ, ਉਸ ਗੁਰੂ ਨਾਲ ਜੁੜੋ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।